ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar dairy farm Moga ਤੇ। ਅੱਜ ਦੀ ਵੀਡੀਓ ਲਈ ਪਹੁੰਚਿਆ ਪਿੰਡ ਦੱਲੂਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ 8872610778। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਪੂਰਾ ਐਡਰੈਸ ਦੱਸ ਦਿਓ ਜੀ।
ਜਗਸੀਰ ਸਿੰਘ, ਪਿੰਡ ਦੱਲੂਵਾਲਾ ਜੀ।
ਹਾਂਜੀ, ਤੇ ਕੀ ਡਿਟੇਲ ਆ ਜੀ ਗਾਂ ਦੀ?
ਡਿਟੇਲ ਜੀ, ਇਹਨੂੰ 1 ਮਹੀਨਾ ਤੇ 10 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਬੱਚਾ ਗੁਜ਼ਰ ਗਿਆ।
ਠੀਕ ਹੈ ਜੀ।
ਤੇ ਦੁੱਧ ਹੈਗਾ ਜੀ 14 ਲੀਟਰ।
14 ਲੀਟਰ ਦੁੱਧ ਤਿਆਰ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਇੱਕ ਮਹੀਨੇ ਦੀ ਸੂਈ ਜੀ ਤੇ 14 ਲੀਟਰ ਦੁੱਧ ਤਿਆਰ ਹੈ। ਬੱਚਾ ਮਗਰ ਹੈ ਨਹੀਂ ਗਾ ਜੀ। ਲਿਆਓ ਜੀ ਵਾਪਸ। ਜੇ ਕਿਸੇ ਵੀਰ ਨੇ ਗਾਂ ਲੈਣੀ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਬਾਈ ਨਾਲ ਸੰਪਰਕ ਕਰ ਸਕਦਾ ਹੈ। ਕੀ ਮੁੱਲ ਕਰਦੇ ਬਾਈ ਜੀ?
ਬਾਈ, ਮੁੱਲ ਹੈਗਾ 30,000।
ਮੁੱਲ 30,000 ਜੀ। ਮਾਣ ਤਾਨ ਕੀਤਾ ਜਾਊਗਾ ਜੀ?
ਮਾਣ ਤਾਨ ਆਪਾਂ 1000 ਰੁਪਇਆ ਕਰ ਸਕਦੇ।
ਮਾਣ ਤਾਨ ਹੋ ਜਾਊਗਾ ਜੀ। ਤੇ ਬਾਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ YouTube channel Brar dairy farm Moga ਤੇ Facebook page Brar dairy farm Moga ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।